ਸ਼ੇਅਰ ਬਾਜ਼ਾਰ ਆਲ ਟਾਈਮ ਹਾਈ, ਸੈਂਸੈਕਸ ਨੇ ਛੋਹਿਆ 77,326 ਦਾ ਅੰਕੜਾ, ਤਾਂ 23,573 ਦੇ ਪੱਧਰ ਤੱਕ ਪਹੁੰਚਿਆ ਨਿਫਟੀ। ਉੱਤਰ ਭਾਰਤ 'ਚ ਹੀਟ ਵੇਵ ਦਾ ਕਹਿਰ ਜਾਰੀ, ਪੰਜਾਬ 'ਚ ਗਰਮੀ ਨੇ ਤੋੜਿਆ ਪਿਛਲੇ 65 ਸਾਲ ਦਾ ਰਿਕਾਰਡ। ਅੱਜ ਰਾਤ ਤੋਂ ਮੀਂਹ ਦਵਾ ਸਕਦਾ ਰਾਹਤ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਜੇਲ੍ਹ ਤੋਂ gangster lawrence bishnoi ਦੀ ਨਵੀਂ ਵੀਡੀਓ ਸਾਹਮਣੇ ਆਈ ਹੈ। ਲਾਰੈਂਸ ਦੀ ਵੀਡੀਓ ਕਾਲ ਦੀ ਕਲਿੱਪ ਸਾਹਮਣੇ ਆਉਣ ਤੋਂ ਬਾਅਦ ਵਿਵਾਦ ਮਚ ਗਿਆ ਹੈ। ਵੀਡੀਓ ਕਾਲ ਤੇ ਈਦ ਦੀ ਮੁਬਾਰਕਬਾਦ ਦੇ ਰਿਹਾ ਹੈ lawrence bishnoi. ਦੱਸ ਦਈਏ ਕਿ ਪਾਕਿਸਤਾਨ ਦੇ ਕੁਖਿਆਤ ਗੈਂਗਸਟਰ ਸ਼ਹਿਜ਼ਾਦ ਭੱਟੀ ਨੇ ਇੰਸਟਾਗ੍ਰਾਮ ਤੇ ਇਹ ਵੀਡੀਓ ਪਾਈ ਹੈ। ਤਾਂ lawrence bishnoi ਗੁਜਰਾਤ ਦੀ ਜੇਲ੍ਹ 'ਚ ਬੰਦ ਹੈ ਤੇ ਹਾਲਾਂਕਿ News18 ਇਸ ਵੀਡੀਓ ਕਲਿੱਪ ਦੀ ਪੁਸ਼ਟੀ ਨਹੀਂ ਕਰਦਾ, ਪਰ ਤਸਵੀਰ ਸਾਹਮਣੇ ਆਈ ਹੈ, ਇੱਕ ਕਾਲ ਹੈ ਜਿਸ ਦੇ ਵਿੱਚ lawrence bishnoi ਦਿਖਾਈ ਦੇ ਰਿਹਾ ਹੈ ਤੇ ਉਹ ਪਾਕਿਸਤਾਨ ਦੇ ਕੁਖਿਆਤ ਗੈਂਗਸਟਰ ਸ਼ਹਿਜ਼ਾਦ ਭੱਟੀ ਦੇ ਨਾਲ ਗੱਲ ਕਰ ਰਿਹਾ ਹੈ, ਜਿਸ ਦੇ ਵਿੱਚ ਈਦ ਤੇ ਗੱਲ ਹੋ ਰਹੀ ਹੈ, ਈਦ ਦੀ ਮੁਬਾਰਕਬਾਦ ਦੇ ਰਿਹਾ ਹੈ ਤੇ ਅੱਗਿਓਂ ਸ਼ਹਿਜ਼ਾਦ ਭੱਟੀ ਕਹਿ ਰਿਹਾ ਹੈ ਕਿ ਅੱਜ ਪਾਕਿਸਤਾਨ ਦੇ ਵਿੱਚ ਈਦ ਨਹੀਂ ਹੈ ਤੇ ਅੱਜ ਦੁਬਈ ਦੇ ਵਿੱਚ ਈਦ ਮਨਾਈ ਜਾ ਰਹੀ ਹੈ ਜਾਂ ਹੋਰ ਦੇਸ਼ਾਂ ਦੇ ਵਿੱਚ।
होनी है Dubai वगैरह में आज हो गई है ना, पाकिस्तान में कल होनी। नहीं नहीं, आज नहीं होगी, आज नहीं है। बाहर दूसरी जो कंट्री है ना उधर आज है, बाकी कल होगी। वो मैंने बाहर होनी है, दुबई वगैरह में आज हो गई है ना, पाकिस्तान में कल होनी। नहीं नहीं, आज नहीं होगी, आज नहीं है। बाहर दूसरी जो कंट्री है ना उधर आज है, बाकी कल होगी। वो मैंने बाहर होनी है, दुबई वगैरह में आज हो गई है ना, पाकिस्तान में कल होनी। नहीं नहीं, आज नहीं होगी, आज नहीं है। बाहर दूसरी जो कंट्री है ना उधर आज है, बाकी कल होगी। वो मैंने बाहर होनी है, दुबई वगैरह में आज हो गई है ना, पाकिस्तान में कल होनी। नहीं नहीं, आज नहीं होगी, आज नहीं है। बाहर दूसरी जो कंट्री है ना उधर आज है, बाकी कल होगी। वो मैं।
ਤਾਂ ਜੇਲ੍ਹ ਤੋਂ gangster ਲਾਰੈਂਸ ਦੀ ਇਹ ਵੀਡੀਓ ਸਾਹਮਣੇ ਆਈ ਹੈ। ਦੂਜੇ ਪਾਸੇ gangster ਲਾਰੈਂਸ ਦੀ ਵੀਡੀਓ ਤੇ ਆਮ ਆਦਮੀ ਪਾਰਟੀ ਦਾ BJP ਤੇ ਤਿੱਖਾ ਵਾਰ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਲਾਰੈਂਸ ਗੁਜਰਾਤ ਦੀਆਂ ਜੇਲ੍ਹਾਂ ਤੋਂ ਵੀਡੀਓ ਬਣਾ ਰਿਹਾ ਹੈ ਤੇ ਲਾਰੈਂਸ ਗੁਜਰਾਤ ਦੀ ਜੇਲ੍ਹ ਤੋਂ ਨੈਕਸਸ ਚਲਾ ਰਿਹਾ ਹੈ। ਹੁਣ BJP ਅਤੇ ਸੁਨੀਲ ਜਾਖੜ ਇਸ ਤੇ ਕਿਉਂ ਨਹੀਂ ਬੋਲ ਰਹੇ? ਦੱਸ ਦਈਏ ਕਿ ਹੁਣ ਸੁਨੀਲ ਜਾਖੜ ਗੁਜਰਾਤ ਦੀ ਸਰਕਾਰ ਨੂੰ ਸਵਾਲ ਕਰਨੇ, ਕਹਿਣਾ ਹੈ ਆਮ ਆਦਮੀ ਪਾਰਟੀ ਦਾ BJP ਸਰਕਾਰਾਂ ਵਾਲੇ ਸੂਬਿਆਂ ਤੋਂ ਨਸ਼ਾ ਪੰਜਾਬ ਚ ਆ ਰਿਹਾ ਹੈ ਤੇ ਪੰਜਾਬ ਨੂੰ ਬਦਨਾਮ ਕਰਨਾ ਬੰਦ ਕਰੇ BJP। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਭਾਜਪਾ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ, ਕਿਉਂਕਿ ਭਾਜਪਾ ਦੀ ਗੁਜਰਾਤ 'ਚ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਨੇ ਹੁਣ ਸਵਾਲ ਕੀਤਾ ਹੈ ਕਿ lawrence bishnoi ਗੁਜਰਾਤ ਦੇ ਵਿੱਚ ਬੰਦ ਹੈ, ਤਾਂ ਹੁਣ ਸਵਾਲ BJP ਤੇ ਉੱਠ ਰਿਹਾ ਹੈ।
ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਵੀ ਇਸ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਪਹਿਲਾਂ gangster lawrence bishnoi ਨੇ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ, ਹੁਣ ਬਿਸ਼ਨੋਈ ਨੂੰ ਗੁਜਰਾਤ ਜੇਲ੍ਹ ਤੋਂ ਪਾਕਿਸਤਾਨੀ ਗੈਂਗਸਟਰ ਸ਼ਹਿਜ਼ਾਦ ਭੱਟੀ ਨੂੰ ਈਦ ਦੀ ਮੁਬਾਰਕ ਦੇ ਰਿਹਾ ਲਾਰੈਂਸ, ਜਿਸ ਨਾਲ ਇਹ ਸਾਬਤ ਹੁੰਦਾ ਹੈ ਕਿ ਉਹ ਕੈਦ ਵਿੱਚ ਹੋਣ ਦੇ ਬਾਵਜੂਦ ਵੀ ਆਜ਼ਾਦੀ ਨਾਲ ਕੰਮ ਕਰ ਸਕਦਾ ਹੈ। ਪੰਜਾਬ ਦੀ ਜੇਲ੍ਹ ਤੋਂ ਲਾਈਵ ਇੰਟਰਵਿਊ ਦੇਣ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ ਅਤੇ ਗ੍ਰਹਿ ਮੰਤਰੀ ਭਗਵੰਤ ਮਾਨ ਨੇ ਇੱਕ ਸਿੱਟ ਬਣਾਈ ਸੀ ਜਾਂਚ ਲਈ, ਪਰ ਜਾਂਚ ਵਿੱਚ ਕੁਝ ਵੀ ਨਤੀਜੇ ਨਹੀਂ ਮਿਲੇ। ਉਸ ਦਾ ਗੈਂਗ ਸਲਮਾਨ ਖਾਨ ਨੂੰ ਲਗਾਤਾਰ ਧਮਕੀਆਂ ਦੇ ਰਿਹਾ ਹੈ। ਸਲਮਾਨ ਖਾਨ ਦੇ ਘਰ ਤੇ ਕਈ ਵਾਰ ਹਮਲੇ ਹੋਏ ਨੇ। ਜਦੋਂ ਗੈਂਗਸਟਰ ਕੈਦ ਵਿੱਚ ਹੋਣ ਦੇ ਬਾਵਜੂਦ ਬਿਨਾਂ ਕਿਸੇ ਰੋਕ ਟੋਕ ਦੇ ਕੰਮ ਕਰ ਸਕਦੇ ਨੇ, ਤਾਂ ਅਜਿਹੀਆਂ ਗਤੀਵਿਧੀਆਂ ਜਨਤਕ ਸੁਰੱਖਿਆ ਲਈ ਵੱਡਾ ਖਤਰਾ ਪੈਦਾ ਕਰਦੀਆਂ ਨੇ। ਤਾਂ ਇਸ ਵੇਲੇ ਹਰਜੀਤ ਗਰੇਵਾਲ, ਭਾਜਪਾ ਦੇ ਸੀਨੀਅਰ ਆਗੂ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਗਰੇਵਾਲ ਸਾਹਿਬ, lawrence bishnoi ਦੀ ਇੱਕ ਵੀਡੀਓ ਕਲਿੱਪ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਪਾਕਿਸਤਾਨ ਦੇ ਇੱਕ ਗੈਂਗਸਟਰ ਦੇ ਨਾਲ ਵੀਡੀਓ ਕਾਲ ਕਰ ਰਿਹਾ ਹੈ ਤੇ ਸਵਾਲ ਆਮ ਆਦਮੀ ਪਾਰਟੀ ਦੇ ਵੱਲੋਂ ਭਾਜਪਾ ਤੇ ਵੀ ਚੁੱਕੇ ਗਏ ਨੇ ਕਿ ਭਾਜਪਾ ਹਮੇਸ਼ਾ ਆਮ ਆਦਮੀ ਪਾਰਟੀ ਤੇ ਸਵਾਲ ਚੁੱਕਦੀ ਹੈ, ਪਰ ਹੁਣ ਕਿਉਂਕਿ ਗੁਜਰਾਤ ਦੇ ਵਿੱਚ ਭਾਜਪਾ ਸਰਕਾਰ ਹੈ ਤੇ ਜੇਲ੍ਹ ਦੇ ਵਿੱਚੋਂ ਵੀਡੀਓ ਕਾਲਸ ਹੋ ਰਹੀਆਂ ਨੇ, lawrence bishnoi ਕਰ ਰਿਹਾ ਹੈ, ਕੀ ਕਹਿਣਾ ਤੁਹਾਡਾ?
ਦੇਖੋ, ਪਹਿਲੀ ਗੱਲ ਤਾਂ ਇਹ ਆ, ਇਹ ਵੈਸੇ ਤਾਂ ਮੈਨੂੰ ਮੀਡੀਆ 'ਚ ਇਹ ਗੱਲ ਨਹੀਂ ਬੋਲਣੀ ਚਾਹੀਦੀ, ਪਰ ਜਿਹਦੀ ਮੈਨੂੰ ਜਾਣਕਾਰੀ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ।
ਜੀ।
ਇਹ ਕਈ ਵਾਰ ਕੀ ਹੁੰਦਾ ਕਿ ਜੇਲ੍ਹ ਦੇ ਅੰਦਰ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਵੀ ਹੁੰਦਾ, ਉਹਨਾਂ ਕੋਲੋਂ ਫੋਨ ਮਿਲਦੇ ਨੇ ਗੈਂਗਸਟਰਾਂ ਕੋਲੋਂ।
ਜੀ।
ਇਹ ਕਿਉਂਕਿ ਲੋਹੇ ਨੂੰ ਲੋਹਾ ਕੱਟਦਾ, ਉਹ ਫੋਨ ਉਹਨਾਂ ਨੂੰ ਦਿੱਤੇ ਜਾਂਦੇ ਨੇ, ਪ੍ਰੋਵਾਈਡ ਕਰਵਾਏ ਜਾਂਦੇ ਨੇ ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਏ ਕਿ ਇਹ ਕਿੱਥੇ ਸੰਪਰਕ ਕਰਦੇ ਨੇ ਔਰ ਉਧਰਲੇ ਲਿੰਕ ਵੀ ਇਹਨਾਂ ਦੇ ਫਿਰ ਟਰੇਸ ਹੋ ਜਾਣ।
ਜੀ।
ਇਸ ਕਰਕੇ ਵੀ ਹੁੰਦਾ। ਹੁਣ ਉਹਨਾਂ ਨੇ ਕਿਸ ਰੀਜ਼ਨ ਨਾਲ ਇਹ ਹੋਇਆ, ਵੈਸੇ ਇਹ ਨਹੀਂ ਹੋਣਾ ਚਾਹੀਦਾ। ਮੈਂ ਤਾਂ ਇਹ ਕਹਿਣਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ ਪੂਰੀ। ਔਰ ਇਹ ਮੈਂ
ਪਰ ਤੁਸੀਂ ਕਹਿ ਰਹੇ ਹੋ ਕਿ ਇਹ ਵੀ ਇੱਕ ਤਰੀਕਾ ਹੁੰਦਾ ਹੈ ਟਰੇਸ ਕਰਨ ਦਾ ਕਿ ਕਿੱਥੇ ਗੱਲਬਾਤ ਕਰ ਰਿਹਾ ਹੈ ਜੇਲ੍ਹ 'ਚ ਬੰਦ ਕੈਦੀ।
ਹਾਂ, ਇਹ ਤਰੀਕਾ ਹੁੰਦਾ, ਇਸ ਕਰਕੇ ਵੀ ਹੋ ਜਾਂਦਾ। ਤੇ ਹੋਰ ਵੀ ਬਹੁਤ ਸਾਰੀ ਮਨਸ਼ਾ ਹੁੰਦੀਆਂ ਨੇ ਸਰਕਾਰਾਂ ਦੀਆਂ ਤੇ ਏਜੰਸੀਆਂ ਦੀਆਂ, ਉਹ ਉਹਨਾਂ ਦਾ ਆਪਣਾ ਆਪਰੇਸ਼ਨ ਹੁੰਦਾ, ਆਪਣਾ ਸਿਸਟਮ ਹੁੰਦਾ। ਤੇ ਮੈਂ ਇਹ ਸਮਝ
ਤਾਂ ਇਹ ਸਮਝਿਆ ਜਾਵੇ ਕਿ ਤੁਸੀਂ ਤਾਂ ਕਲੀਨ ਚਿੱਟ ਦੇ ਰਹੇ ਹੋ ਉੱਥੋਂ ਦੀ ਸਰਕਾਰ ਨੂੰ ਵੀ ਤੇ ਉੱਥੋਂ ਦੇ ਪ੍ਰਸ਼ਾਸਨ ਨੂੰ ਵੀ।
ਨਹੀਂ, ਮੈਂ ਕਲੀਨ ਚਿੱਟ ਨਹੀਂ ਦੇ ਰਿਹਾ ਮੇਰੇ ਭਾਈ।
ਜੀ।
ਮੈਂ ਤਾਂ ਇਹ ਕਹਿ ਰਿਹਾ ਕਿ ਇਹਨਾਂ ਚੀਜ਼ਾਂ ਤੇ ਜ਼ੀਰੋ ਟੋਲਰੈਂਸ ਹੋਣੀ ਚਾਹੀਦੀ ਆ, ਸਖਤੀ ਨਾਲ ਜਾਂਚ ਹੋਣੀ ਚਾਹੀਦੀ ਆ, ਔਰ ਕਈ ਵਾਰ ਜਾਂਚ ਪਬਲਿਕ ਨਹੀਂ ਕੀਤੀ ਜਾ ਸਕਦੀ ਹੁੰਦੀ।
ਜੀ।
ਇਸ ਕਰਕੇ ਮੈਨੂੰ ਇੰਨੀ ਗੱਲ ਬੋਲਣੀ ਪਈ ਜਿਹੜੀ ਮੈਂ ਬੋਲੀ ਹੈ, ਮੇਰੀ ਜਾਣਕਾਰੀ 'ਚ ਮੈਂ ਤਾਂ ਬੋਲ ਰਿਹਾ, ਨਹੀਂ ਤਾਂ ਮੈਂ ਨਹੀਂ ਬੋਲਦਾ। ਠੀਕ ਹੈ ਨਾ ਗੱਲ?
ਠੀਕ। ਜੀ ਜੀ।
ਜੇ ਤਸੱਲੀ ਕਰਵਾਉਣ ਦੀ ਗੱਲ ਹੁੰਦੀ, ਸਾਡੇ ਕੀ ਹੈ ਕਿ ਪੋਲੀਟੀਸ਼ੀਅਨ ਜਿਹੜੇ ਆ ਨਾ, ਉਹ ਉਸ ਤਰ੍ਹਾਂ ਨਹੀਂ ਸੋਚਦੇ ਕਿ ਦੇਸ਼ ਹਿੱਤ ਜਿਹੜੀ ਚੀਜ਼ ਸੋਚਣੀ ਆ, ਉਹ ਆਪਣੇ ਹਿੱਤ ਸੋਚਦੇ ਆ ਕਿ ਮੇਰੀ ਪਾਰਟੀ ਦਾ ਕੀ ਹਿੱਤ ਆ ਤੇ ਮੈਨੂੰ ਕੀ ਬੋਲਣਾ ਚਾਹੀਦਾ ਤੇ ਮੈਂ ਕਿਸ ਤਰ੍ਹਾਂ ਦੂਜੇ ਨੂੰ ਕਟਹਿਰੇ 'ਚ ਖੜਾ ਕਰਨਾ।
ਜੀ।
ਇਸ ਕਰਕੇ ਮੈਂ ਤਾਂ ਮੈਨੂੰ ਇੰਨੀ ਗੱਲ ਬੋਲਣੀ ਪਈ ਆ।
ਠੀਕ ਹੈ ਗਰੇਵਾਲ ਸਾਹਿਬ, ਇੱਕ ਹੋਰ ਇਲਜ਼ਾਮ ਆਮ ਆਦਮੀ ਪਾਰਟੀ ਵੱਲੋਂ ਲਾਇਆ ਗਿਆ ਬੀਜੇਪੀ ਤੇ। ਉਹ ਕਹਿੰਦੇ ਕਿ ਜਿੱਥੇ ਬੀਜੇਪੀ ਦੀ ਸਰਕਾਰ ਹੈ ਉੱਥੋਂ ਨਸ਼ਾ ਜਿਹੜਾ ਹੈ ਪੰਜਾਬ ਦੇ ਵਿੱਚ ਸਪਲਾਈ ਹੁੰਦਾ ਤੇ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ।
ਪਹਿਲੀ ਗੱਲ ਤਾਂ ਸੀਐਮ ਸਾਹਿਬ ਨੇ ਆਪਣੀ ਸਟੇਟਮੈਂਟ ਦੇ ਅੰਦਰ ਇਹ ਗੱਲ ਮੰਨੀ ਆ ਕਿ ਜਿਹੜੇ ਸਿੰਥੈਟਿਕ ਨਸ਼ੇ ਨੇ, ਜਿਹਦੇ ਨਾਲ 3 ਸਾਲ ਜਾਂ 5 ਸਾਲ ਦੇ ਅੰਦਰ ਨਸ਼ਾ ਕਰਨ ਵਾਲੇ ਨਸ਼ੇੜੀ ਦੀ ਮੌਤ ਹੋ ਜਾਂਦੀ ਹੈ, ਉਹ ਸਿੰਥੈਟਿਕ ਨਸ਼ੇ ਵਿਦਇਨ ਪੰਜਾਬ ਹੀ ਮੈਨੂਫੈਕਚਰ ਹੋ ਰਹੇ ਆ ਔਰ ਇੱਥੋਂ ਹੀ ਬਣਦੇ ਆ ਔਰ ਇੱਥੇ ਹੀ ਵਿਕਦੇ ਆ।
ਹਰਜੀਤ ਗਰੇਵਾਲ ਜੀ, ਤੁਸੀਂ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਜਗਤਾਰ ਸਿੰਘ ਸੰਘੇੜਾ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜੁੜੇ ਨੇ। ਸੰਘੇੜਾ ਸਾਹਿਬ, ਹਰਜੀਤ ਗਰੇਵਾਲ ਵੀ ਸਾਡੇ ਨਾਲ ਨੇ। ਇੱਕ ਵੀਡੀਓ ਕਲਿੱਪ ਸਾਹਮਣੇ ਆਈ ਹੈ gangster lawrence bishnoi ਦੀ, ਤੇ ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੰਦ ਹੈ, ਅਹਿਮਦਾਬਾਦ ਦੀ ਜੇਲ੍ਹ ਦੇ ਵਿੱਚ ਬੰਦ ਹੈ, ਤੇ ਉੱਥੋਂ ਇਹ ਵੀਡੀਓ ਕਲਿੱਪ ਕਥਿਤ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਾਰੀ ਹੋਈ ਹੈ। ਪਰ ਹਰਜੀਤ ਗਰੇਵਾਲ ਜੀ ਸਾਡੇ ਨਾਲ ਨੇ, ਉਹ ਕਹਿੰਦੇ ਕਿ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਜੇਲ੍ਹ ਦੇ ਵਿੱਚ ਜਿਹੜੀਆਂ ਅਥਾਰਟੀਆਂ ਨੇ ਜਾਂ ਜੇਲ੍ਹ ਪ੍ਰਸ਼ਾਸਨ ਇਹ ਚੈੱਕ ਕਰਨ ਦੇ ਲਈ ਕਿ ਇਹਨਾਂ ਦੇ ਕਨੈਕਸ਼ਨ ਕਿੱਥੇ ਨੇ, ਕਿੱਥੇ ਕਾਲ ਕਰਦੇ ਨੇ, ਤਾਂ ਉਹਨਾਂ ਨੂੰ ਫੋਨ ਦੇ ਦਿੰਦੇ ਨੇ ਤਾਂ ਜੋ ਇਹ ਪਤਾ ਲੱਗ ਸਕੇ ਕਿ ਕੀ ਇਹਨਾਂ ਦੀ ਮਨਸ਼ਾ ਹੈਗੀ ਹੈ। ਕੀ ਤੁਹਾਡਾ ਇਸ ਤੇ ਕੀ ਕਹਿਣਾ?
ਨਹੀਂ ਰਾਣਾ ਜੀ, ਮੈਂ ਤਾਂ ਗਰੇਵਾਲ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਆ ਕਿ ਇਹਨਾਂ ਦੇ ਪ੍ਰਧਾਨ ਜਾਖੜ ਸਾਹਿਬ ਉਹ ਹੁਣੇ ਹੀ 2 ਦਿਨ ਪਹਿਲਾਂ ਹੀ ਪੰਜਾਬ ਦੀ ਸਰਕਾਰ ਤੇ ਚਿੱਕੜ ਉਛਾਲੀ ਕਰਕੇ ਹਟਿਆ। ਪੰਜਾਬ ਦੀ ਬਦਨਾਮੀ ਕਰਦੇ ਹਿਸਾਬ ਨਾਲ ਉਹਨਾਂ ਨੇ ਕੁਝ ਬਿਆਨ ਦਿੱਤੇ ਆ, ਪ੍ਰੈਸ ਕਾਨਫਰੰਸ ਕੀਤੀ ਆ, ਤੇ ਗੁਜਰਾਤ ਦੀਆਂ ਜੇਲ੍ਹਾਂ ਦੇ ਵਿੱਚ ਇਹ ਗੈਂਗਸਟਰ ਵੀਡੀਓਜ਼ ਬਣਾਉਂਦੇ ਆ, ਹੋਰ ਸਾਰਾ ਕੁਝ ਕਰਦੇ ਆ, ਤਾਂ ਉਹ ਜਾਇਜ਼ ਹੈ ਗੁਜਰਾਤ ਦੇ ਵਿੱਚ ਜੇ ਉੱਥੇ ਵੱਡੀਆਂ ਵੱਡੀਆਂ ਖੇਪਾਂ ਫੜੀਆਂ ਜਾਂਦੀਆਂ, 30,000 ਕਰੋੜ ਦੀ ਡਰੱਗ ਹੁਣ ਤੱਕ ਗੁਜਰਾਤ ਦੇ ਵਿੱਚ ਫੜੀ ਗਈ ਹੈ, ਔਰ ਉਹਦੇ ਵਿੱਚੋਂ ਜਿਹੜੀ ਜ਼ਿਆਦਾ ਜਿਹੜੀ ਸਰਵੀਲੈਂਸ ਆ, ਉਹ ਜਿਹੜੀ ਇਨਪੁਟ ਹੈ, ਉਹ ਪੰਜਾਬ ਦੀ ਪੁਲਿਸ ਦਾ ਜਾਂ ਪੰਜਾਬ ਦੀਆਂ ਸੂਈਆਂ ਏਜੰਸੀਆਂ ਦਾ ਆ ਕੀ ਜਾਖੜ ਸਾਹਿਬ ਹੁਣ ਪ੍ਰੈਸ ਕਾਨਫਰੰਸ ਕਰਕੇ ਗੁਜਰਾਤ ਸਰਕਾਰ ਨੂੰ ਪੁੱਛਣਗੇ?
ਜੀ। ਜੀ।
ਗੁਜਰਾਤ ਤੇ ਮਹਾਰਾਸ਼ਟਰ ਵਿੱਚ ਵੱਡੀਆਂ ਵੱਡੀਆਂ ਖੇਪਾਂ ਡਰੱਗ ਦੀਆਂ ਫੜੀਆਂ ਜਾਂਦੀਆਂ ਆ, ਉਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਉੱਥੇ ਇਹ ਕਾਰੋਬਾਰ ਕਰਦੀ ਆ?
ਜੀ।
ਇਹ ਭਾਰਤੀ ਜਨਤਾ ਪਾਰਟੀ ਜਿਹੜੀ ਆ, ਇਹ ਸਾਰੇ ਡਰੱਗ ਰੈਕਟਸ ਦੇ ਪਿੱਛੇ, ਮੈਂ ਸ਼ਰੇਆਮ, ਮੈਨੂੰ ਇਹ ਕਹਿਣ 'ਚ ਕੋਈ ਹਰਜ ਨਹੀਂ ਹੈ, ਗਰੇਵਾਲ ਸਾਹਿਬ ਸੁਣ ਰਹੇ ਆ, ਇਹਦਾ ਜਵਾਬ ਦੇ ਕੇ ਜਾਣ ਅੱਜ ਕਿ ਭਾਰਤੀ ਜਨਤਾ ਪਾਰਟੀ ਹੈ ਡਰੱਗ ਸਪਲਾਇਰ ਦੇ ਤੌਰ ਤੇ, ਪਿੱਛੇ ਏਜੰਸੀ ਦੇ ਤੌਰ ਤੇ ਕੰਮ ਕਰ ਰਹੀ ਆ ਪੰਜਾਬ ਨੂੰ ਬਦਨਾਮ ਕਰਨ ਲਈ ਤੇ ਪੰਜਾਬ ਨੂੰ ਬਰਬਾਦ ਕਰਨ ਲਈ।
ਜੀ। ਠੀਕ ਹੈ ਸੰਘੇੜਾ ਸਾਹਿਬ, ਆਪਾਂ ਜਵਾਬ ਲੈਂਦੇ ਹਾਂ।
ਨੰਬਰ 2 ਤੇ ਬਾਰਡਰ ਲੱਗਦਾ ਆ ਪਾਕਿਸਤਾਨ ਦੇ ਨਾਲ।
ਹਰਜੀਤ ਗਰੇਵਾਲ ਜੀ ਸਾਡੇ ਨਾਲ ਹੀ ਨੇ। ਗਰੇਵਾਲ ਸਾਹਿਬ, ਕੀ ਕਹਿਣਾ ਤੁਹਾਡਾ?
ਨੰਬਰ 2 ਤੇ ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਆ, ਉੱਥੇ ਬੀਐਸਐਫ ਬੈਠੀ ਹੈ, ਜਵਾਬ ਦੇਣ ਤਾਂ ਇਹ।
ਸਿੱਧੇ ਐਲੀਗੇਸ਼ਨ ਨੇ।
ਸੰਘੇੜਾ ਸਾਹਿਬ ਸਾਡੇ ਮਿੱਤਰ ਨੇ ਜੀ, ਇਹ ਬਹੁਤ ਸੂਝਵਾਨ ਨੇ, ਪਰ ਅੱਜ ਜਿਸ ਤਰ੍ਹਾਂ ਦੀ ਗੱਲ ਇਹਨਾਂ ਨੇ ਹੁਣ ਕੀਤੀ ਹੈ ਨਾ, ਇਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ। ਇਹਨਾਂ ਚੀਜ਼ਾਂ ਦੇ ਪਹਿਲੀ ਗੱਲ ਤਾਂ ਇਹ ਆ ਕਿ ਮੈਂ ਉਹੀ ਇਲਜ਼ਾਮ, ਜੇ ਮੈਂ ਮੇਰੇ ਚ ਮੈਚਿਓਰਿਟੀ ਥੋੜੀ ਜਿਹੀ ਨਾ ਦਿਖਾਵਾਂ ਤੇ ਉਹੀ ਇਲਜ਼ਾਮ ਮੈਂ ਆਮ ਆਦਮੀ ਤੇ ਲਾਵਾਂ, ਇਹ ਕੋਈ ਚੰਗੀ ਗੱਲ ਨਹੀਂ ਹੈ।
ਜੀ।
ਕੋਈ ਵੀ ਸਰਕਾਰ ਆਪਦੇ ਪ੍ਰਦੇਸ਼ ਦੇ ਅੰਦਰ ਖੁਦ ਨਸ਼ਾ ਨਹੀਂ ਵਿਕਵਾ ਸਕਦੀ। ਜੇ ਵਿਕਵਾਉਂਦੀ ਹੋਵੇ ਤੇ ਉਹਦਾ ਬਹੁਤ ਲੰਬਾ ਸਮਾਂ ਨਹੀਂ ਹੁੰਦਾ, ਉਹਦੀ ਆਯੂ ਬੜੀ ਘੱਟ ਹੁੰਦੀ ਹੈ, ਕਿਉਂਕਿ ਜਿਹੜੇ ਆਏ ਨੇ ਨਾ, ਜਾਣਾ ਸਭ ਨੇ ਆ।
ਜੀ।
ਇਹ ਜਗਤਾਰ ਜੀ, ਇਹ ਗੱਲ ਨੂੰ ਤੁਸੀਂ ਸਮਝੋ। ਪਰ ਜੇ ਅਸੀਂ ਅੱਛੇ ਕੰਮ ਕਰਾਂਗੇ ਤਾਂ ਲੰਬਾ ਸਮਾਂ ਟਿਕਾਂਗੇ, ਜੇ ਅਸੀਂ ਗਲਤ ਕੰਮ ਕਰਾਂਗੇ ਤਾਂ ਲੰਬਾ ਸਮਾਂ ਨਹੀਂ ਟਿਕ ਸਕਦੇ। ਇਲਜ਼ਾਮਬਾਜ਼ੀ ਜ਼ਿਆਦਾ ਦੇਰ ਨਹੀਂ ਚੱਲਦੀ। ਔਰ ਇਸ ਵੇਲੇ ਤੁਸੀਂ ਜਿਹੜੇ ਕੰਮ ਤੇ ਦੇਖੋ, ਪੰਜਾਬ ਦੇ ਅੰਦਰ ਇਸ ਵੇਲੇ ਗੈਂਗਸਟਰਵਾਦ ਹੈਗਾ, ਇਹ ਤਾਂ ਮੰਨਣਾ ਪਊਗਾ। ਔਰ ਪੰਜਾਬ ਦੇ ਅੰਦਰ ਨਸ਼ੇ ਵੀ ਵਿਕ ਰਹੇ ਆ, ਇਹ ਵੀ ਮੰਨਣਾ ਪਊਗਾ। ਪਰ ਇਹਦੇ 'ਚ ਸਮਾਜ ਨੂੰ ਵੀ ਜਾਗਰੂਕ ਹੋਣਾ ਪਊਗਾ।
ਰਾਣਾ ਜੀ, ਜਵਾਬ ਲੈ ਲਿਓ।
ਬਿਲਕੁਲ ਬਿਲਕੁਲ। ਗਰੇਵਾਲ ਸਾਹਿਬ, ਇੱਕ ਮੇਰਾ ਸਵਾਲ ਹੈ, ਫਿਰ ਮੈਂ ਸੰਘੇੜਾ ਸਾਹਿਬ ਤੋਂ ਵੀ ਜਵਾਬ ਲੈਣਾ ਹੈ। ਪਰ ਜੇਲ੍ਹ ਤੋਂ ਇਦਾਂ ਵੀਡੀਓ ਕਾਲਸ ਹੋਣ ਤਾਂ ਇਹ ਜਿਹੜਾ ਇਸ ਤੇ ਸਵਾਲ ਤਾਂ ਉੱਠਦੇ ਨੇ ਨਾ ਕਿ ਜੇਲ੍ਹ ਅੰਦਰ ਕੈਦੀਆਂ ਕੋਲੇ, ਉਹ ਵੀ ਕੁਖਿਆਤ ਗੈਂਗਸਟਰਾਂ ਕੋਲੇ, lawrence bishnoi ਕੋਲੇ, ਸਿੱਧੂ ਮੂਸੇਵਾਲੇ ਦੇ ਕਾਤਲ ਮਾਸਟਰਮਾਈਂਡ ਕੋਲੇ।
ਇੱਕ ਮਿੰਟ ਸੁਣੋ ਕਾਂਗਰਸ ਦੇ ਟਾਈਮ 'ਚ ਇੱਕ ਮੁਖਤਾਰ ਅੰਸਾਰੀ ਸੀ ਗੈਂਗਸਟਰ ਯੂਪੀ ਦਾ, ਉਹ ਰੋਪੜ ਜੇਲ੍ਹ 'ਚ ਰਿਹਾ ਸਾਡੀ ਸਰਕਾਰ ਆ ਗਈ ਤਾਂ ਆਮ ਆਦਮੀ ਪਾਰਟੀ ਦੀ, ਉਸ ਵੇਲੇ ਵੀ ਕੁਝ ਦੇਰ ਰਿਹਾ ਤੇ ਫਿਰ ਸਾਡੇ ਮੰਤਰੀ ਹਰਜੋਤ ਬੈਂਸ ਜੀ ਨੇ ਇਹ ਦੱਸਿਆ ਵਿਧਾਨ ਸਭਾ 'ਚ ਕਿ ਬਈ ਇਹਦੇ 'ਚ ਉਹ ਆਪਣੇ ਪਰਿਵਾਰ ਨਾਲ ਵੀ ਰਹਿੰਦਾ ਸੀ, ਬਾਹਰ ਵੀ ਘੁੰਮ ਕੇ ਆਉਂਦਾ ਸੀ, ਬੜੀ ਸੁਵਿਧਾ ਨਾਲ ਉਹ ਰਿਹਾ ਤੇ ਔਰ ਬੜਾ ਖੁਸ਼ੀ-ਖੁਸ਼ੀ ਰਿਹਾ, ਤੇ ਇਹਦੇ 'ਚ ਅਸੀਂ ਸਾਰਿਆਂ ਨੂੰ ਫੜਾਂਗੇ, ਪਕੜਾਂਗੇ, ਇਹਨਾਂ ਨੂੰ ਸਜ਼ਾਵਾਂ ਦੇਵਾਂਗੇ।
ਜੀ। ਜੀ। ਜੀ।
ਅੱਜ ਤੱਕ ਕੋਈ ਪਕੜਿਆ ਨਹੀਂ, ਕੋਈ ਸਜ਼ਾ ਨਹੀਂ ਦਿੱਤੀ, ਕੋਈ ਕੁਛ ਨਹੀਂ ਦਿੱਤੀ। ਮੁਖਤਾਰ ਅੰਸਾਰੀ ਉੱਥੇ ਜਾ ਕੇ ਯੂਪੀ ਉਹਨੂੰ ਵਾਪਸ ਲੈ ਗਏ ਔਰ ਉਹਦੀ ਡੈਥ ਹੋ ਗਈ ਠੀਕ ਹੈ।
ਜੀ।
ਤੇ ਇਸੇ ਤਰ੍ਹਾਂ ਹੀ ਇਹ ਜਿਹੜੀ ਹੈ, ਮੈਂ ਵੀ ਕਹਿਣਾ ਕਿ ਜਾਂਚ ਹੋਣੀ ਚਾਹੀਦੀ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪੰਜਾਬ 'ਚ ਉਸ ਨੂੰ ਜਸਟੀਫਾਈ ਕਰੀਏ ਕਿ ਆਹ ਹੋ ਗਿਆ ਤੇ ਅਸੀਂ ਇਹਦਾ ਕੋਈ ਜਵਾਬ ਨਹੀਂ ਦੇਣਾ। ਹਾਂ, ਇਹਨਾਂ ਨੂੰ ਕਹੋ ਕਿ ਗੈਂਗਸਟਰ ਨੇ ਆਹ ਹੁੰਦਾ ਤਾਂ ਇਹ ਪਤਾ ਕੀ ਕਰਨ ਲੱਗ ਜਾਂਦੇ ਆ। ਆਹ ਸੰਘੇੜਾ ਸਾਹਿਬ ਵੀ ਵਿੱਚ ਹੀ ਨੇ, ਇਹ ਫਿਰ ਕਹਿੰਦੇ ਆ ਕਿ ਉੱਤਰ ਪ੍ਰਦੇਸ਼ 'ਚ ਕ੍ਰਾਈਮ ਜ਼ਿਆਦਾ, ਪੰਜਾਬ 'ਚ ਘੱਟ।
ਚਲੋ ਸੰਘੇੜਾ ਸਾਹਿਬ ਤੋਂ ਵੀ ਜਵਾਬ ਲੈਂਦੇ ਆ। ਗਰੇਵਾਲ ਸਾਹਿਬ
ਸੁਣ ਲਓ ਯਾਰ, ਇੱਕ ਮਿੰਟ ਸੁਣ ਲਓ, ਸੁਣ ਲਓ। ਪੰਜਾਬ ਦੀ ਆਬਾਦੀ 2.75 ਕਰੋੜ, ਯੂਪੀ ਦੀ 25 ਕਰੋੜ, ਇਹਨਾਂ ਦਾ ਕਿੱਦਾਂ ਤੁਸੀਂ ਕੰਪੈਰੀਜ਼ਨ ਕਰੋਗੇ?
ਚਲੋ ਇਸ ਤੇ ਵੀ ਆਉਣੇ ਜੀ।
ਥੋੜਾ ਹੋ ਸਕਦਾ
ਸੰਘੇੜਾ ਸਾਹਿਬ ਇਹ ਕਹਿੰਦੇ ਕਿ ਦੇਖੋ ਕ੍ਰਾਈਮ ਪੰਜਾਬ ਦੇ ਵਿੱਚ ਵੀ ਹੈ, ਗੈਂਗਸਟਰ ਪੰਜਾਬ ਦੇ ਵਿੱਚ ਵੀ ਨੇ, ਨਸ਼ਾ ਪੰਜਾਬ ਦੇ ਵਿੱਚ ਵੀ ਹੈ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਸੁਨੀਲ ਜਾਖੜ ਨੇ ਗੱਲ ਕੀਤੀ ਕਿ 14 ਦਿਨਾਂ 'ਚ 14 ਮੌਤਾਂ, ਉਹ ਵੀ ਨਸ਼ੇ ਕਾਰਨ।
ਨਹੀਂ, ਮੈਂ ਤਾਂ ਕਹਿੰਦਾ ਨਹੀਂ ਸੁਨੀਲ ਜਾਖੜ ਉਹਨਾਂ ਨੇ ਕਿਉਂ ਗੱਲ ਕੀਤੀ ਆ ਇਹ। ਮੈਂ ਤਾਂ ਇਹ ਕਹਿਣਾ ਆ ਕਿ ਇਹ ਸੁਨੀਲ ਜਾਖੜ ਸਾਹਿਬ ਪੰਜਾਬ ਦੇ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ, ਹੁਣ ਇਹ ਪ੍ਰੈਸ ਕਾਨਫਰੰਸ ਕਰਕੇ ਇਹਦੇ ਬਾਰੇ ਵੀ ਗੁਜਰਾਤ ਸਰਕਾਰ ਤੋਂ ਮੰਗ ਕਰਨਗੇ ਕਿ ਜੇਲ੍ਹ 'ਚ ਜਿਹੜੀ ਵੀਡੀਓ ਬਣੀ ਆ ਗੈਂਗਸਟਰ ਦੀ, lawrence bishnoi ਦੀ, ਉਹ ਕਿੱਦਾਂ ਬਣ ਗਈ, ਕਿਹੜੇ ਅਧਿਕਾਰੀ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਹੈ ਤੇ ਉੱਥੇ ਦਾ ਮੁੱਖ ਮੰਤਰੀ ਅਸਤੀਫਾ ਦੇਵੇ। ਨੰਬਰ 2 ਤੇ ਮੈਂ ਪੁੱਛਣਾ ਚਾਹੁੰਦਾ ਆ, 30,000 ਦੀ ਡਰੱਗ ਜਿਹੜੀ ਗੁਜਰਾਤ ਤੇ ਮਹਾਰਾਸ਼ਟਰ 'ਚ ਫੜੀ ਗਈ, 30,000 ਕਰੋੜ ਦੀ, ਤਿੰਨ ਵੱਡੀਆਂ ਖੇਪਾਂ, ਇੱਕ ਵੀ ਬੰਦਾ ਜੇਲ੍ਹ 'ਚ ਨਹੀਂ ਹੈ। ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ 3000 ਬੰਦੇ ਜਿਹੜੇ ਜੇਲ੍ਹਾਂ 'ਚ ਹੈ, ਜਿਹੜੇ ਡਰੱਗ ਦੇ ਤਸਕਰ ਨੇ, ਵੱਡੇ ਨੇ, ਛੋਟੇ ਅਲੱਗ ਨੇ, ਵੱਡਿਆਂ ਦੀ ਗਿਣਤੀ ਅਲੱਗ ਹੈ। ਕੱਲ ਮੈਂ ਸਾਰਾ ਕੁਝ ਹੀ
ਠੀਕ ਹੈ ਤੁਹਾਡਾ, ਠੀਕ ਹੈ ਸੰਘੇੜਾ ਸਾਹਿਬ, ਤੁਹਾਡਾ ਕਹਿਣਾ ਇਹ ਹੈ ਕਿ ਬੀਜੇਪੀ ਹੁਣ
ਜੀ ਰਾਣਾ ਜੀ, ਇੱਕ ਵੀ ਬੰਦਾ ਅੰਦਰ ਨਹੀਂ, 30,000 ਕਰੋੜ ਦੀ ਡਰੱਗਸ ਫੜੀ ਗਈ ਗੁਜਰਾਤ ਤੇ ਮਹਾਰਾਸ਼ਟਰ ਚੋਂ, ਕਿਉਂਕਿ ਆਬਵੀਅਸਲੀ ਦੂਜੇ ਸੂਬਿਆਂ 'ਚ ਭੇਜੀ ਜਾਣੀ ਸੀ।
ਬਿਲਕੁਲ
ਪੰਜਾਬ ਪੁਲਿਸ ਨੇ ਇਨਪੁਟ ਦੇ ਦਿੱਤੀ, ਕੋਈ ਬੰਦਾ ਇੱਥੇ ਫੜਿਆ ਗਿਆ, ਉੱਥੇ ਏਜੰਸੀਆਂ ਨੂੰ ਇਨਪੁਟ ਗਈ। ਏਜੰਸੀਆਂ
ਕਿਹੜੇ ਸੂਬਿਆਂ 'ਚ ਭੇਜੀ ਜਾਣੀ ਸੀ ਸੰਘੇੜਾ ਸਾਹਿਬ, ਕੀ ਇਨਫੋਰਮੇਸ਼ਨ ਹੈ ਕਿਹੜੇ ਸੂਬਿਆਂ 'ਚ ਭੇਜੀ ਜਾਣੀ ਸੀ?
ਉਹਨਾਂ ਦੇ?
ਦੇਖੋ, ਅਸੀਂ ਤਾਂ ਇਹੀ ਗੈਸ ਕਰਦੇ ਹਾਂ ਵੀ ਪੰਜਾਬ 'ਚ ਹੋਣੀ ਸੀ, ਪੰਜਾਬ 'ਚੋਂ ਇਨਪੁਟ ਮਿਲੀ ਆ, ਪੰਜਾਬ ਪੁਲਿਸ ਨੇ ਇਨਪੁਟ ਦਿੱਤੀ ਆ ਇਹ ਸੈਂਟਰਲ ਏਜੰਸੀ ਨੂੰ। ਸੈਂਟਰਲ ਏਜੰਸੀ ਨੇ ਗੁਜਰਾਤ 'ਚ ਤੇ ਮਹਾਰਾਸ਼ਟਰ 'ਚ ਤਿੰਨ ਵਾਰੀ ਉੱਥੋਂ ਡਰੱਗਸ ਫੜ ਹੋਈ ਆ।
ਠੀਕ ਹੈ ਗਰੇਵਾਲ ਸਾਹਿਬ, ਇਹ ਸਵਾਲ ਤੁਹਾਡੇ ਵੱਲੋਂ ਚੁੱਕਿਆ ਜਾਵੇਗਾ BJP, ਦੇਖੋ ਤੁਹਾਡੀ ਸਰਕਾਰ ਆ ਉੱਥੇ।
ਕਿੰਨੇ ਬੰਦੇ ਅੰਦਰ ਨੇ ਉਸ
ਠੀਕ ਹੈ, ਠੀਕ ਹੈ ਗਰੇਵਾਲ ਸਾਹਿਬ।
ਇਸ ਤਰ੍ਹਾਂ ਪਹਿਲੀ ਗੱਲ ਤਾਂ ਇਹ ਆ, ਉਹ ਪੰਜਾਬ ਪੁਲਿਸ ਤੇ ਗੁਜਰਾਤ ਦਾ ਸਾਂਝਾ ਆਪਰੇਸ਼ਨ ਸੀਗਾ, ਏਜੰਸੀਆਂ ਦੀ ਇਨਪੁਟ ਸੀ, ਇਹ ਠੀਕ ਕਹਿ ਰਹੇ ਆ। ਔਰ ਪੰਜਾਬ 'ਚ ਇਹਨਾਂ ਨੇ ਬੰਦੇ ਪਕੜੇ ਸੀ ਤੇ ਉੱਥੋਂ ਇੱਥੋਂ ਇਨਪੁਟ ਗਈ, ਇਹਨਾਂ ਨੇ ਸਾਂਝਾ ਆਪਰੇਸ਼ਨ ਕੀਤਾ ਤੇ ਬੰਦੇ ਇਹਨਾਂ ਨੇ ਫੜੇ ਆ, ਆਇਡੈਂਟੀਫਾਈ ਕੀਤੇ ਆ। ਔਰ ਉਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ, ਨਾ ਗੁਜਰਾਤ ਕਰਵਾ ਰਿਹਾ ਸੀ ਨਾ ਪੰਜਾਬ ਕਰਵਾ ਰਿਹਾ ਸੀ। ਤੇ ਇਹ ਅਲਰਟਨੈਸ ਆ ਏਜੰਸੀਆਂ ਦੀ, ਪੰਜਾਬ ਪੁਲਿਸ ਦੀ, ਤਾਂ ਉਹਦੇ ਲਈ ਉਹਨਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ।
ਗਰੇਵਾਲ ਸਾਹਿਬ, ਸੰਘੇੜਾ ਸਾਹਿਬ ਦਰਅਸਲ ਇਹ ਕਹਿਣਾ ਚਾਹੁੰਦੇ ਨੇ ਕਿ ਜਦੋਂ ਤਾਂ ਪੰਜਾਬ ਦੇ ਵਿੱਚ ਕੋਈ ਗੱਲ ਹੁੰਦੀ ਹੈ ਤਾਂ ਤੁਸੀਂ ਅਸਤੀਫਾ ਤੱਕ ਮੰਗ ਲੈਂਦੇ ਹੋ ਮੁੱਖ ਮੰਤਰੀ ਸਾਹਿਬ ਦਾ ਤੇ ਸੀਐਮ ਸਾਹਿਬ ਨੂੰ ਇਸ ਦੇ ਲਈ ਜ਼ਿੰਮੇਵਾਰ ਠਹਿਰਾਉਂਦੇ ਹੋ, ਤਾਂ ਹੁਣ ਜੇ ਗੁਜਰਾਤ ਦੇ ਵਿੱਚ ਇਹ ਕੁਝ ਹੋਇਆ ਤਾਂ ਗੁਜਰਾਤ ਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਓਗੇ ਤੁਸੀਂ?
ਜ਼ਰੂਰ, ਜੋ ਜਿਹੜੇ ਜਿਹੜੇ ਰਿਸਪੌਂਸੀਬਲ ਨੇ ਉਹ ਸਾਹਮਣੇ ਆਉਣੇ ਚਾਹੀਦੇ ਆ, ਉਹਨਾਂ ਨੂੰ ਸਜ਼ਾਵਾਂ ਵੀ ਮਿਲਣੀਆਂ ਚਾਹੀਦੀਆਂ ਨੇ। ਕਿਉਂ ਇਸ ਤਰ੍ਹਾਂ ਦੇ ਕੰਮ ਹੁੰਦੇ ਆ, ਇਹ ਗੱਲ ਸਾਹਮਣੇ ਆ ਜਾਏਗੀ। ਵੈਸੇ ਜਿਹੜੀ ਗੱਲ ਮੈਂ ਦੱਸੀ ਹੈ ਉਸ ਤੇ ਵੀ ਗੌਰ ਕਰ ਲੈਣਾ ਚਾਹੀਦਾ।
ਠੀਕ ਹੈ।
ਕਿ ਪਰ ਇਹ ਕੰਮ ਨਹੀਂ ਹੋਣੇ ਚਾਹੀਦੇ ਔਰ ਜ਼ੀਰੋ ਟੋਲਰੈਂਸ ਹੋਣੀ ਚਾਹੀਦੀ ਇਹਨਾਂ ਤੇ।
ਇਸ ਗੱਲ ਨਾਲ ਰਾਣਾ ਜੀ, ਰਾਣਾ ਜੀ, ਮੈਂ ਗਰੇਵਾਲ ਸਾਹਿਬ ਦੀ ਇਸ ਗੱਲ ਨਾਲ ਸਹਿਮਤ ਹਾਂ, ਪਰ ਮੇਰਾ ਇੱਕ ਪੁਆਇੰਟ ਹੋਰ ਆ ਜਿਹੜਾ ਤੁਸੀਂ ਨਹੀਂ ਇਹਨਾਂ ਤੋਂ ਪੁੱਛਿਆ ਵੀ ਉਸ ਕੇਸ ਦੇ ਵਿੱਚ ਗੁਜਰਾਤ ਤੇ ਮਹਾਰਾਸ਼ਟਰ 'ਚ ਕਿਸੇ ਤੇ ਵੀ ਕੋਈ ਮੁਕੱਦਮਾ ਨਹੀਂ ਹੈ, ਕੋਈ ਬੰਦਾ ਹੀ ਨਹੀਂ ਅਰੈਸਟ ਹੋਇਆ ਉੱਥੇ ਦਾ।
ਜੀ।
ਜਿਨ੍ਹਾਂ ਕੋਲੋਂ ਫੜੀ ਗਈ ਆ ਉਹ ਵੀ ਦੂਸਰੇ ਤੀਸਰੇ ਵੀ ਕੁਝ ਹੋਰ ਫੜੇ ਗਏ ਆ ਜਿਹੜੇ ਪੰਜਾਬ ਪੁਲਿਸ ਦੀ ਲਿਸਟ ਵਿੱਚ ਸੀਗੇ, ਪਰ ਗੁਜਰਾਤ ਸਰਕਾਰ ਨੇ ਕੁਝ ਨਹੀਂ ਕੀਤਾ ਉਸ ਕੇਸ 'ਚ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸ਼ਹਿ ਇਹ ਜਾਂ ਬਚਾਉਣ ਦੀ ਕੋਸ਼ਿਸ਼ ਹੈ?
ਸਰਕਾਰ ਦੀ ਸ਼ਹਿ ਸ਼ਰੇਆਮ ਬਚਾਉਣ ਦੀ ਕੋਸ਼ਿਸ਼, ਮੈਂ ਕਹਿੰਦਾ ਉਹਦੇ ਪਿੱਛੇ ਗੁਜਰਾਤ ਦੀ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਕੇਂਦਰ ਜਿਹੜਾ ਕੇਂਦਰ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਸਰਕਾਰ ਨੂੰ ਡੀਸਟੇਬਲਾਈਜ਼ ਕੀਤਾ ਜਾ ਰਿਹਾ। ਇੱਧਰ ਪਾਕਿਸਤਾਨ ਦਾ ਬਾਰਡਰ ਹੈ, ਉੱਧਰਲੇ ਪਾਸੇ BSF ਲੱਗੀ ਹੋਈ ਆ, BSF ਵੀ ਕੇਂਦਰ ਸਰਕਾਰ ਦੇ ਨੀਚੇ ਆਉਂਦੀ ਹੈ। ਪਤਾ ਨਹੀਂ ਕਿੰਨੀ ਡਰੱਗਸ ਇਹ ਆਉਣ ਦਿੰਦੇ ਆ, ਪਤਾ ਨਹੀਂ ਕਿੰਨੀ ਫੜਦੇ ਆ। ਸੋ ਇਹ ਅਸੀਂ ਨਹੀਂ ਕਹਿੰਦੇ ਸਾਡਾ ਕੰਟਰੋਲ ਨਹੀਂ, ਭਗਵੰਤ ਮਾਨ ਸਾਹਿਬ ਬਹੁਤ ਚੰਗਾ ਕੰਮ ਕਰ ਰਹੇ ਆ, ਮੁੱਖ ਮੰਤਰੀ ਸਾਹਿਬ ਬਹੁਤ ਚੰਗਾ ਕੰਮ ਕਰ ਰਹੇ ਆ, ਰੈਕੋਰਡ ਰਿਕਵਰੀਜ਼ ਹੋਈਆਂ, IG ਤੱਕ ਨਹੀਂ ਪੁਲਿਸ ਦਾ ਛੱਡਿਆ, ਅੱਗੇ ਕਿਤੇ ਹੌਲਦਾਰ ਤੇ ਵੀ ਕਾਰਵਾਈ ਨਹੀਂ ਸੀ ਹੁੰਦੀ, ਇਹਦਾ ਵੀ ਨਾਂ ਆ ਗਿਆ। ਪਰ ਇਦਾਂ ਹੀ ਇਹਨਾਂ ਨੂੰ ਵੀ ਓਨੈਸਟੀ ਦਿਖਾਉਣੀ ਚਾਹੀਦੀ ਹੈ। ਭਾਰਤੀ ਜਨਤਾ ਪਾਰਟੀ ਦੀ ਵੱਡੀ ਜ਼ਿੰਮੇਵਾਰੀ ਆ ਕੇਂਦਰ ਸਰਕਾਰ 'ਚ ਮੋਦੀ ਸਾਹਿਬ ਨੂੰ ਜਿਹੜੀ ਹੈ ਇਹ ਸਾਰਿਆਂ ਨਾਲ ਇੱਕ ਵਿਵਹਾਰ ਕਰਨਾ ਚਾਹੀਦਾ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਭਗਵੰਤ ਮਾਨ ਸਾਹਿਬ ਤੇ ਚਿੱਕੜ ਨਹੀਂ ਅਸੀਂ ਸਹਾਰਾਂਗੇ।
ਬਹੁਤ ਧੰਨਵਾਦ ਪ੍ਰੋਫੈਸਰ ਜਗਤਾਰ ਸਿੰਘ ਸੰਘੇੜਾ ਜੀ, ਹਰਜੀਤ ਗਰੇਵਾਲ ਜੀ ਸਾਡੇ ਨਾਲ ਜੁੜਨ ਦੇ ਲਈ। ਹਾਲਾਂਕਿ ਬਲੇਮ ਗੇਮ ਤੋਂ ਵੀ ਅੱਗੇ ਜਾਣਾ ਚਾਹੀਦਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਪਾਰਟੀਆਂ ਨੂੰ, ਪਰ ਇੱਕ ਸਵਾਲ ਜ਼ਰੂਰ ਹੈ ਕਿ ਕਿਵੇਂ ਜੇਲ੍ਹ ਦੇ ਵਿੱਚ ਮੋਬਾਈਲ ਪਹੁੰਚਿਆ, ਕਿਵੇਂ ਇਹ ਵੀਡੀਓ ਕਾਲ ਹੁੰਦੀ ਆ, lawrence bishnoi ਕਿਵੇਂ ਕਾਲ ਕਰ ਲੈਂਦਾ, ਕਿਵੇਂ ਜੇਲ੍ਹ ਦੇ ਵਿੱਚੋਂ ਇਹ ਨੈਟਵਰਕ ਚੱਲਦਾ, ਜਾਂਚ ਦਾ ਵਿਸ਼ਾ ਹੈ। ਹਾਲਾਂਕਿ ਅਧਿਕਾਰਿਤ ਤੌਰ ਤੇ ਹਾਲੇ ਇਸ ਤੇ ਕੋਈ ਸਟੇਟਮੈਂਟ ਜੇਲ੍ਹ ਪ੍ਰਸ਼ਾਸਨ ਦੀ ਨਹੀਂ ਆਈ, ਪਰ ਇੰਨਾ ਜ਼ਰੂਰ ਕਿਹਾ ਹੈ ਕਿ ਅਸੀਂ ਇਸ ਦੀ ਜਾਂਚ ਜ਼ਰੂਰ ਕਰਾਂਗੇ ਕਿ ਵਾਕਈ ਇਹ ਵੀਡੀਓ ਹੁਣ ਦੀ ਹੈ, ਈਦ ਵਾਲੇ ਦਿਨ ਦੀ ਹੀ ਹੈ ਜਾਂ ਫਿਰ ਕੋਈ ਪੁਰਾਣੀ ਵੀਡੀਓ ਦੁਬਾਰਾ ਤੋਂ ਸਾਹਮਣੇ ਆਈ ਹੈ, ਇਹ ਜਾਂਚ ਦਾ ਵਿਸ਼ਾ। ਪਰ ਹਾਲ ਹੀ ਦੇ ਵਿੱਚ ਇੱਕ ਦਿਨ ਪਹਿਲਾਂ ਹੀ, 18 ਘੰਟੇ ਪਹਿਲਾਂ ਹੀ ਜਿਹੜਾ ਸ਼ਾਹਬਾਜ਼ ਹੈਗਾ ਏ, ਸ਼ਹਿਜ਼ਾਦ ਹੈਗਾ, ਦੱਸਦੀ ਹੈ ਕਿ ਉਸਨੇ ਇਹ ਵੀਡੀਓ ਆਪਣੇ ਇੰਸਟਾ ਤੇ ਅਪਲੋਡ ਕੀਤੀ।
ਅਸੀਂ ਦੇਖ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਿਹੜਾ lawrence bishnoi ਹੈ, ਗੁਜਰਾਤ ਦੀ ਇੱਕ ਜੇਲ੍ਹ ਦੇ ਵਿੱਚੋਂ ਬੈਠ ਕੇ ਆਪਣਾ ਨੈਕਸਸ ਲਗਾਤਾਰ ਚਲਾ ਰਿਹਾ। ਹੁਣ ਤੇ ਜਿੱਦਾਂ ਬੁੱਲ੍ਹ ਹੀ ਸੀਤੇ ਗਏ ਹੁਣ ਜਾਖੜ ਸਾਹਿਬ ਦੇ ਜਾਂ ਪੰਜਾਬ ਦੀ BJP ਦੀ ਸਮੁੱਚੀ ਲੀਡਰਸ਼ਿਪ ਦੇ ਉੱਤੇ, ਇੱਕ ਸ਼ਬਦ ਨਹੀਂ ਬੋਲਿਆ ਕਿ ਅੱਜ ਸੁਨੀਲ ਜਾਖੜ ਜੀ ਜੋ ਗੱਲ-ਗੱਲ ਦੇ ਉੱਤੇ ਪੰਜਾਬ ਸਰਕਾਰ ਨੂੰ ਤੇ ਪੰਜਾਬੀਅਤ ਨੂੰ ਭੰਡਦੇ ਰਹਿੰਦੇ ਆ, ਅੱਜ ਉਹ ਗੁਜਰਾਤ ਦੇ ਮੁੱਖ ਮੰਤਰੀ ਦੇ ਖਿਲਾਫ ਦੋ ਸ਼ਬਦ ਬੋਲਣਗੇ ਜਾਂ ਉਹਨਾਂ ਤੋਂ ਪੁੱਛਣਗੇ ਕਿ ਕਿਸ ਤਰੀਕੇ ਨਾਲ lawrence bishnoi ਜੀ ਜਿਹੜਾ ਹੈਗੇ ਆ, ਆਪਣੀ ਗੁਜਰਾਤ ਦੀ ਜੇਲ੍ਹ 'ਚ ਬੈਠ ਕੇ ਆਪਣਾ ਨੈਕਸਸ ਚਲਾ ਰਹੇ ਨੇ। ਸੋ ਤੁਸੀਂ ਪੰਜਾਬ ਨੂੰ ਬਦਨਾਮ ਕਰਨਾ ਬੰਦ ਕਰੋ। ਪੰਜਾਬ ਦੇ ਹਾਲਾਤ ਤੁਹਾਡੇ ਸੂਬਿਆਂ ਨਾਲੋਂ ਬਿਹਤਰ ਨੇ। ਈਵਨ ਮੈਂ ਕੱਲ੍ਹ ਵੀ ਕਿਹਾ ਸੀ ਕਿ ਅੱਜ ਗੁਜਰਾਤ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਜਿੱਥੇ ਤੁਹਾਡੀਆਂ ਸਰਕਾਰਾਂ ਨੇ, ਉੱਥੋਂ ਨਸ਼ੇ ਪੰਜਾਬ ਦੇ ਵਿੱਚ ਆ ਰਹੇ ਆ, ਇੰਟਰਨੈਸ਼ਨਲ ਬਾਰਡਰ ਤੋਂ ਆ ਰਹੇ ਆ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਭੰਡਣ ਦੀ ਬਜਾਏ, ਪੰਜਾਬ ਨੂੰ ਬਦਨਾਮ ਕਰਨ ਦੀ ਬਜਾਏ ਸੱਚ ਤੇ ਪਹਿਰਾ ਦਿਆ ਕਰੋ, ਸੱਚ ਦਾ ਸਾਥ ਦਿਆ ਕਰੋ ਜਾਖੜ ਸਾਹਿਬ।
ਅੱਗੇ ਵਧਦੇ ਹਾਂ। ਨੀਟ ਪ੍ਰੀਖਿਆ ਮਾਮਲੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਐਨਟੀਏ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਜੇਕਰ 0.01 ਵੀ ਖਾਮੀ ਹੋਈ ਤਾਂ ਸਖਤੀ ਦੇ ਨਾਲ ਨਜਿੱਠਾਂਗੇ। ਲਾਪਰਵਾਹੀ ਤੇ ਪੂਰੀ ਤਰ੍ਹਾਂ ਨਜਿੱਠਣਾ ਜ਼ਰੂਰੀ ਹੈ। ਐਨਟੀਏ ਸਟੂਡੈਂਟਸ ਦੀਆਂ ਸ਼ਿਕਾਇਤਾਂ ਨੂੰ ਨਜ਼ਰਅੰਦਾਜ਼ ਨਾ ਕਰੇ। ਸੁਪਰੀਮ ਕੋਰਟ ਦੇ ਵੱਲੋਂ ਇਹ ਟਿੱਪਣੀਆਂ ਕੀਤੀਆਂ ਗਈਆਂ ਨੇ। ਸੁਪਰੀਮ ਕੋਰਟ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇ ਐਗਜ਼ਾਮ ਦੇ ਵਿੱਚ ਵਾਕਈ ਕੋਈ ਗਲਤੀ ਹੋਈ ਤਾਂ ਸਮਾਂ ਰਹਿੰਦਿਆਂ ਸੁਧਾਰੀ ਜਾਵੇ। ਸੁਪਰੀਮ ਕੋਰਟ 8 ਜੁਲਾਈ ਨੂੰ ਇਸ ਤੇ ਅਗਲੀ ਸੁਣਵਾਈ ਹੋਣੀ ਹੈ। ਦੱਸ ਦਈਏ ਕਿ ਪਟੀਸ਼ਨ ਦੇ ਵਿੱਚ ਪ੍ਰੀਖਿਆ ਰੱਦ ਕਰਨ ਦੀ ਮੰਗ ਕੀਤੀ ਗਈ ਸੀ। ਤਾਂ ਦੇਸ਼ ਭਰ ਦੇ ਵਿੱਚ ਨੀਟ ਦੀ ਪ੍ਰੀਖਿਆ ਨੂੰ ਲੈ ਕੇ ਸਵਾਲ ਉੱਠੇ, ਬਹੁਤ ਸਾਰੀਆਂ ਪਟੀਸ਼ਨਾਂ ਵੱਖ-ਵੱਖ ਅਦਾਲਤਾਂ ਦੇ ਵਿੱਚ ਦਾਇਰ ਕੀਤੀਆਂ ਗਈਆਂ। ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਇਸ ਤੇ ਸੁਣਵਾਈ ਚੱਲ ਰਹੀ ਹੈ। ਹਾਲਾਂਕਿ ਇੱਕ ਸੁਣਵਾਈ ਦੇ ਦੌਰਾਨ ਐਨਟੀਏ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ 1563 ਸਟੂਡੈਂਟਸ ਨੂੰ ਗ੍ਰੇਸ ਮਾਰਕਸ ਦਿੱਤੇ ਗਏ ਨੇ, ਉਹਨਾਂ ਦੀ ਪ੍ਰੀਖਿਆ ਦੁਬਾਰਾ ਹੋਣੀ ਹੈ। 23 ਜੂਨ ਨੂੰ ਪ੍ਰੀਖਿਆ ਹੋਣੀ ਹੈ, 30 ਜੂਨ ਨੂੰ ਨਤੀਜੇ ਆਉਣੇ ਨੇ। ਪਰ ਦੁਬਾਰਾ ਜਿਹੜੀ ਹੁਣ ਇਸ ਤੇ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਸਖਤ ਟਿੱਪਣੀਆਂ ਕੀਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਜੇਕਰ 0.01% ਵੀ ਖਾਮੀ ਹੋਈ ਤਾਂ ਵੀ ਅਸੀਂ ਸਖਤੀ ਨਾਲ ਨਜਿੱਠਾਂਗੇ। ਲਾਪਰਵਾਹੀ ਤੇ ਪੂਰੀ ਤਰ੍ਹਾਂ ਨਜਿੱਠਣਾ ਜ਼ਰੂਰੀ ਹੈ। ਐਨਟੀਏ ਸਟੂਡੈਂਟਸ ਦੀਆਂ ਸ਼ਿਕਾਇਤਾਂ ਨੂੰ ਬਿਲਕੁਲ ਨਜ਼ਰਅੰਦਾਜ਼ ਨਾ ਕਰੇ। ਜੇ ਐਗਜ਼ਾਮ ਵਾਕਈ ਕੋਈ ਗਲਤੀ ਹੋਈ ਹੈ ਤਾਂ ਸਮਾਂ ਰਹਿੰਦਿਆਂ ਸੁਧਾਰੀ ਜਾਵੇ। ਹੁਣ ਇਸ ਤੇ ਸੁਪਰੀਮ ਕੋਰਟ ਦੇ ਵਿੱਚ 8 ਜੁਲਾਈ ਨੂੰ ਅਗਲੀ ਸੁਣਵਾਈ ਹੋਣੀ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਸੁਸ਼ੀਲ ਪਾਂਡੇ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। जी सुशील, क्या अपडेट है इस मामले में जो आज सुनवाई हुई है?
देखिए, साफ तौर से दो याचिकाएं नीट को लेकर दाखिल की गई थी, जिस पर आज फिलहाल सुप्रीम कोर्ट में सुनवाई हुई। सुनवाई के दौरान सुप्रीम कोर्ट ने एनटीए और केंद्र सरकार को नोटिस जारी किया है। हालांकि इस पूरे मामले में सुप्रीम कोर्ट ने टिप्पणी करते हुए कहा है कि जो फिलहाल छात्रों की समस्या है, उस समस्या पर एनटीए विचार करे। वहीं सुप्रीम कोर्ट ने यह भी कहा है कि अगर इस पूरे मामले में किसी भी तरीके की कोई खामियां किसी भी की तरफ से हुई है तो कोर्ट इस पूरे मामले में सख्ती से उससे निपटेगा और आने वाले दिनों में इस पूरे मामले में एनटीए को अब जवाब दाखिल करना है। तो अब ऐसे मामले में देखना होगा कि एनटीए क्या जवाब दाखिल करता है। लेकिन सुप्रीम कोर्ट ने एनटीए को लेकर कहीं ना कहीं नसीहत दे दी है कि अगर इस पूरे मामले में किसी भी प्रकार की गड़बड़ी हुई है तो उसको सुधारा जाए। अगर इस पूरे मामले में एनटीए कोई कदम नहीं उठाता है तो निश्चित रूप से आने वाली 8 जुलाई को सुप्रीम कोर्ट इस मामले में कोई बड़ा आदेश जारी कर सकता है।
ਠੀਕ ਹੈ, ਬਹੁਤ ਧੰਨਵਾਦ। ਸੁਸ਼ੀਲ ਪਾਂਡੇ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਅਗਲੀ ਸੁਣਵਾਈ ਬੇਹੱਦ ਅਹਿਮ ਹੋਵੇਗੀ, ਕੀ ਹੋਏਗਾ, ਕੀ ਫੈਸਲਾ ਸੁਪਰੀਮ ਕੋਰਟ ਦੇ ਵੱਲੋਂ ਲਿਆ ਜਾਂਦਾ ਹੈ, ਇਹ ਵੀ ਦੇਖਣਾ ਹੋਏਗਾ। ਪਰ ਐਨਟੀਏ ਤੋਂ ਜਵਾਬ ਜਿਹੜਾ ਇਸ ਮਾਮਲੇ ਦੇ ਵਿੱਚ ਜ਼ਰੂਰ ਮੰਗਿਆ ਗਿਆ ਹੈ। ਦੂਜੇ ਪਾਸੇ ਇੱਕ ਪ੍ਰੀਖਿਆ ਜਿਹੜੀ ਹੈ 23 ਜੂਨ ਨੂੰ ਵੀ ਹੋਣੀ ਹੈ, ਪਰ ਇਸ ਤੇ ਕੀ ਜਿਹੜੇ ਵਿਦਿਆਰਥੀ ਨੇ ਜਾਂ ਉਹਨਾਂ ਦੇ ਮਾਪੇ ਨੇ ਕੀ ਸੈਟੀਸਫਾਈ ਹੋਏ ਨੇ, ਇਹ ਵੀ ਹਾਲੇ ਸਵਾਲ ਹੈ। ਉਧਰ ਨੀਟ ਪ੍ਰੀਖਿਆ ਮਾਮਲੇ ਦੇ ਵਿੱਚ ਸਿਆਸੀ ਸੰਗਰਾਮ ਵੀ ਜਾਰੀ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ। ਜੰਤਰ ਮੰਤਰ ਤੇ ਕੇਂਦਰ ਸਰਕਾਰ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ। ਇਸ ਦੇ ਨਾਲ ਹੀ ਕੱਲ ਦੇਸ਼ ਭਰ 'ਚ ਸੂਬਾ ਪੱਧਰ ਤੇ ਪ੍ਰਦਰਸ਼ਨ ਵੀ ਕਰੇਗੀ ਆਮ ਆਦਮੀ ਪਾਰਟੀ। ਤਾਂ ਪ੍ਰਦਰਸ਼ਨ ਜਾਰੀ ਹੈ। ਦਿੱਲੀ 'ਚ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜੰਤਰ ਮੰਤਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਪਹੁੰਚਣਗੇ। ਦੱਸ ਦਈਏ ਕਿ ਨੀਟ ਪ੍ਰੀਖਿਆ ਮਾਮਲੇ ਦੇ ਵਿੱਚ ਇਹ ਸਿਆਸੀ ਸੰਗਰਾਮ ਜਾਰੀ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜੰਤਰ ਮੰਤਰ ਤੇ ਆਪ ਦੇ ਵੱਲੋਂ ਕੇਂਦਰ ਸਰਕਾਰ ਖਿਲਾਫ ਮੋਰਚਾ ਖੋਲ ਦਿੱਤਾ ਗਿਆ। ਦੱਸ ਦਈਏ ਕਿ ਨੀਟ ਪ੍ਰੀਖਿਆ ਨੂੰ ਲੈ ਕੇ ਇਹ ਸਿਆਸੀ ਸੰਗਰਾਮ ਹੈ। ਦੇਸ਼ ਭਰ ਦੇ ਵਿੱਚ ਨੀਟ ਪ੍ਰੀਖਿਆ ਨੂੰ ਲੈ ਕੇ ਆਵਾਜ਼ਾਂ ਉੱਠ ਰਹੀਆਂ ਨੇ, ਚਾਹੇ ਉਹ ਵਿਦਿਆਰਥੀ ਹੋਣ, ਉਹਨਾਂ ਦੇ ਮਾਪੇ ਹੋਣ ਜਾਂ ਫਿਰ ਵਿਰੋਧੀ ਧਿਰਾਂ ਹੋਣ, ਕਾਂਗਰਸ ਪਾਰਟੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਲਗਾਤਾਰ ਸਵਾਲ ਉੱਠ ਰਹੇ ਨੇ। ਬੀਤੇ ਕੱਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਵੀ ਇਸ ਤੇ ਟਿੱਪਣੀ ਕੀਤੀ ਗਈ ਸੀ।